ਸੂਫੀ ਸੰਤਾਂ ਦੀਆਂ ਸ਼ਾਇਰੀਆਂ ਸੁਣਨ ਵਾਸਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ Sufi shayari. ਤੋਂ ਅੱਜ ਅਸੀਂ ਫੇਰ ਬਾਬਾ ਬੁੱਲੇ ਸ਼ਾਹ ਜੀ ਦੀ ਇੱਕ ਸੋਹਣੀ ਜਿਹੀ ਪੋਇਟਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ।
ਸੁਫ਼ਨੇ ਵਿੱਚ ਮੈਨੂੰ ਮਾਹੀ ਮਿਲਿਆ, ਮੈਂ ਗਲ ਪਾ ਲਈਆਂ ਬਾਹਾਂ। ਡਰਦੀ ਮਾਰੀ ਅੱਖ ਨਾ ਖੋਲ੍ਹਾਂ, ਹਾਏ ਕਿਤੇ ਫੇਰ ਵਿਛੜ ਨਾ ਜਾਵਾਂ। ਲੱਖਾਂ ਈਦਾਂ ਨਾਲੋਂ ਚੰਗਾ ਸਾਨੂੰ ਇੱਕ ਦੀਦਾਰ ਕਿਸੇ ਦਾ। ਉਸਨੂੰ ਸਾਡੀ ਕਦਰ ਕੀ ਹੋਵੇ, ਜਿਹੜਾ ਨਹੀਂ ਬੀਮਾਰ ਕਿਸੇ ਦਾ। ਸਾਡੇ ਦਿਲ ਦਾ ਹਾਲ ਉਹ ਜਾਣੇ, ਜਿਸਨੂੰ ਹੋਵੇ ਪਿਆਰ ਕਿਸੇ ਦਾ। ਬੁੱਲ੍ਹੇ ਸ਼ਾਹ ਰੋ ਰੋ ਮੰਗ ਦੁਆਈਂ, ਸ਼ਾਲਾ ਵਿਛੜੇ ਨਾ ਯਾਰ ਕਿਸੇ ਦਾ। ਈਦ ਆਈ ਪਰ ਮੇਰਾ ਯਾਰ ਨਹੀਂ ਆਇਆ, ਉਹ ਸ਼ਾਲਾ ਖੈਰ ਹੋਵੇ ਉਹਦੇ ਦਮ ਦੀ। ਹਾਰ ਸ਼ਿੰਗਾਰ ਮੈਨੂੰ ਚੰਗਾ ਨਹੀਂ ਲੱਗਦਾ, ਕਿਸੇ ਸ਼ੈ 'ਤੇ ਨਜ਼ਰ ਨਹੀਂ ਜੰਮਦੀ। ਤੇ ਸੁੱਖਾਂ ਵਾਲੇ ਲੋਕੀ ਈਦ ਮਨਾਵਣ, ਤੇ ਮੈਂ ਰਾਤ ਗੁਜ਼ਾਰਾਂ ਗਮ ਦੀ। ਯਾਰ ਫਰੀਦਾ ਮੇਰੇ ਸੋਹਣੇ ਮਾਹੀ ਬਾਝੋਂ, ਮੇਰੀ ਈਦ ਨਹੀਂ ਕਿਸੇ ਕੰਮ ਦੀ। ਈਦਾਂ ਤੇ ਸਬਰਾਤਾਂ ਆਈਆਂ, ਸਾਰੇ ਲੋਕ ਘਰਾਂ ਨੂੰ ਆਏ। ਉਹ ਨਹੀਂ ਆਏ ਮੁਹੰਮਦ ਬਖਸ਼ਾ, ਜਿਹੜੇ ਆਪ ਹੱਥੀਂ ਦਫ਼ਨਾਏ। ਵਕਤ ਔਖੇ ਸੌਖੇ ਲੰਘ ਜਾਂਦੇ ਨੇ, ਗੱਲਾਂ ਯਾਦ ਸੱਜਣ ਦੀਆਂ ਰਹਿੰਦੀਆਂ ਨੇ। ਜਦੋਂ ਮੌਤ ਨੇ ਆਣ ਪਾਇਆ ਫੇਰਾ, ਮਹਿੰਦੀਆਂ ਹੱਥਾਂ 'ਤੇ ਲੱਗੀਆਂ ਰਹਿੰਦੀਆਂ ਨੇ। ਵਾਰਿਸ ਸ਼ਾਹ ਮਾਪੇ ਉਦੋਂ ਯਾਦ ਆਵਣ, ਜਦੋਂ ਗਲ ਮੁਸੀਬਤਾਂ ਪੈਂਦੀਆਂ ਨੇ। ਤੇਰਾ ਇਸ਼ਕ ਰੂਹਾਨੀ ਏ, ਜਿਨ੍ਹਾਂ ਨੇ ਲਗਾਇਆ ਪਤਾ, ਉਹਨਾਂ ਨੂੰ ਲੱਗੇ ਦੁਨੀਆ ਦੀਵਾਨੀ ਏ, ਦੁਨੀਆ ਦੀਵਾਨੀ ਏ।
ਸੋ ਕਿਸ ਤਰ੍ਹਾਂ ਦੀ ਲੱਗੀ ਆਪ ਸਭ ਨੂੰ ਇਹ ਪੋਇਟਰੀ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਮਿਲਦੇ ਹਾਂ ਆਪ ਸਭ ਨੂੰ ਅਗਲੀ ਪੋਇਟਰੀ ਵਿੱਚ।